ਹੋ ਜਦੋਂ ਘਰ ਦੇ ਹਾਲਾਤ ਅਪਸੈਟ ਹੁੰਨੇ ਆ ਵੇ, ਅਸੀਂ ਕੱਲਿਆਂ ਹੰਢਾਈਆਂ ਨੇ, ਇਸ ਤਨ ਤੇ ਹੰਢਾਈਆਂ ਨੇ। ਅਸੀਂ ਰੋਟੀਆਂ ਵੀ ਥੱਪੀਆਂ ਨੇ, ਉਹ ਅਸੀਂ ਚਾਹਾਂ ਵੀ ਬਣਾਈਆਂ ਨੇ, ਅਸੀਂ ਭਾਂਡੇ ਵੀ ਮਾਂਜੇ ਨੇ, ਉਹ ਅਸੀਂ ਕਰੀਆਂ ਸਫਾਈਆਂ ਨੇ। ਦੁੱਖ ਦਿੱਤਾ ਨੀ ਗੁਆਂਢੀਆਂ ਨੂੰ, ਕੱਟੀਆਂ ਔਖਿਆਈਆਂ ਨੇ। ਦੁੱਖ ਦਿੱਤਾ ਨੀ ਗੁਆਂਢੀਆਂ ਨੂੰ, ਝੱਲੀਆਂ ਔਖਿਆਈਆਂ ਨੇ। ਕਹਿੰਦੇ ਕੰਮ ਹੁੰਦਾ ਦਾਤ ਰੱਬ ਦੀ, ਕਦੇ ਹੱਥ ਜੇ ਨਾ ਮਲਿਆ ਕਰੋ। ਔਖੇ ਵਕਤ ਵੀ ਲੰਘ ਜਾਣਗੇ, ਤੁਸੀਂ ਕੰਮ ਤੋਂ ਨਾ ਟਲਿਆ ਕਰੋ। ਔਖੇ ਵਕਤ ਵੀ ਲੰਘ ਜਾਣਗੇ, ਕਦੇ ਕੰਮ ਤੋਂ ਨਾ ਟਲਿਆ ਕਰੋ। ਔਖੇ ਵਕਤ ਨਾ ਟਲਿਆ ਕਰੋ।